ਦੇਸ਼ ਦੇ ਕਿਸਾਨ ਲਗਾਤਾਰ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਦੀ ਰਾਹ ਤੇ ਹੈ। ਦੂਸਰਾ ਕਿਸਾਨ ਅੰਦੋਲਨ ਚੱਲ ਰਿਹਾ ਤੇ ਇਸੇ ਵਿਚਾਲੇ ਜਿਹੜਾ ਕਿ ਹਰਿਆਣਾ ਸਰਕਾਰ ਦੇ ਕਹਿਣ ਦੇ ਉੱਪਰ ਹਰਿਆਣਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਕੁਝ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਉਹਨਾਂ ਦੀ ਰਿਹਾਈ ਕਰਵਾਉਣ ਨੂੰ ਲੈ ਕੇ ਹੁਣ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਪਰ ਜਿਹੜਾ ਮੋਰਚਾ ਲੱਗਿਆ ਹੋਇਆ, ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਇਹ ਜਿਹੜਾ ਕਿ ਮੋਰਚਾ ਵੀਹਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ। ਦਿਨ ਰਾਤ ਇਸ ਤਰ੍ਹਾਂ ਕਿਸਾਨ ਨੇ ਉਹ ਇਸ ਥਾਂ ਦੇ ਉੱਪਰ ਡਟੇ ਰਹਿੰਦੇ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿ ਟ੍ਰੇਨਾਂ ਦੀ ਆਵਾਜਾਈ ਪ੍ਰਭਾਵਿਤ ਹੋਈ ਹੈ। ਕਈ ਟ੍ਰੇਨਾਂ ਨੂੰ ਰੱਦ ਕੀਤਾ ਗਿਆ, ਕਈਆਂ ਦੇ ਰੂਟ ਡਾਇਵਰਟ ਕੀਤੇ ਗਏ ਨੇ। ਜ਼ਾਹਰ ਜੀ ਗੱਲ ਹੈ ਕਿ ਜਦੋਂ ਆਪਾਂ ਜਿਹੜੀ ਇਹ ਲਾਈਫ ਲਾਈਨ ਮੰਨੀ ਜਾਂਦੀ ਹੈ ਰੇਲਵੇ ਲਾਈਨ, ਉਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ ਤਾਂ ਇਸ ਦਾ ਜਨਜੀਵਨ ਦੇ ਉੱਪਰ ਅਸਰ ਪੈਣਾ ਸੁਭਾਵਿਕ ਹੈ। ਸੋ ਜਿੰਨੀਆਂ ਵੀ ਰੂਟਾਂ ਦੇ ਉੱਪਰ ਟ੍ਰੇਨਾਂ ਚੱਲਦੀਆਂ ਨੇ ਉਹ ਪ੍ਰਭਾਵਿਤ ਹੋਣ ਦੀ ਵਜ੍ਹਾ ਕਰਕੇ ਕਈ ਜਿਹੜੇ ਯਾਤਰੀ ਨੇ ਉਹ ਵੀ ਪਰੇਸ਼ਾਨ ਹੋ ਰਹੇ ਨੇ। ਪਰ ਅੱਜ ਵੀਹਵੇਂ ਦਿਨ ਦੇ ਵਿੱਚ ਜਦੋਂ ਸੰਘਰਸ਼ ਦਾਖਲ ਹੁੰਦਾ ਤੇ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਮੋਰਚਾ ਲੱਗਿਆ ਹੋਇਆ ਸੀ, ਉੱਥੇ ਇੱਕ ਹੋਰ ਕਿਸਾਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਲਗਾਤਾਰ ਉਹ ਕਿਸਾਨ ਇੱਥੇ ਜਿਹੜਾ ਕਿ ਆਪਣੇ ਸਾਥੀ ਵੀਰਾਂ ਦੇ ਨਾਲ ਮੋਰਚੇ ਦੇ ਉੱਪਰ ਡਟਿਆ ਹੋਇਆ ਸੀ, ਆਪਣੇ ਹੱਕਾਂ ਨੂੰ ਲੈ ਕੇ ਆਵਾਜ਼ ਬੁਲੰਦ ਕਰ ਰਿਹਾ ਸੀ। ਜਿਸ ਕਿਸਾਨ ਦੀ ਮੌਤ ਹੋਈ ਹੈ, ਉਸ ਸੰਬੰਧੀ ਆਪਾਂ ਹੋਰ ਗੱਲਬਾਤ ਕਰਾਂਗੇ। ਸਾਡੇ ਨਾਲ ਕੌਮੀ ਇਨਸਾਫ ਮੋਰਚੇ ਦੇ ਸੂਬਾ ਜਨਰਲ ਸਕੱਤਰ ਤੇ ਹੋਰ ਜਿਹੜੇ ਆਗੂ ਸਾਹਿਬਾਨ ਨੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜਿਹੜੇ ਕਿਸਾਨ ਦੀ ਮੌਤ ਹੋਈ ਹੈ, ਕੀ ਨਾਮ ਹੈ ਜੀ, ਕਦੋਂ ਤੋਂ ਉਹ ਡਟਿਆ ਹੋਇਆ ਸੀ ਇਸ ਸੰਘਰਸ਼ ਦੇ ਵਿੱਚ?
ਆ ਲੇਕਿਨ ਅ, ਤਕਰੀਬਨ ਤੇਰਾਂ ਫਰਵਰੀ ਤੋਂ ਲਗਾਤਾਰ ਹੀ ਇੱਥੇ ਸੀਗੇ, ਵਿੱਚੋਂ ਦੋ ਚਾਰ ਦਿਨ ਵਾ- ਵਾਪਸ ਵੀ ਘ- ਘਰ ਵੀ ਲਾ ਕੇ ਆਇਆ।
ਹੂੰ
ਔਰ ਅ, ਉਹਨਾਂ ਦਾ ਨਾਂ ਜਸਵੰਤ ਸਿੰਘ ਪੁੱਤਰ ਗੁਰਦਿੱਤ ਸਿੰਘ, ਵਾਸੀ ਪਿੰਡ ਸ਼ਾਹਬਾਜ਼ਪੁਰ, ਅ, ਅ, ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੈਂਬਰ ਸੀਗੇ ਉਹ, ਤੇ ਲਗਾਤਾਰ ਮੋਰਚੇ ਦੇ ਵਿੱਚ ਡਟੇ ਹੋਏ ਸੀਗੇ।
ਹੂੰ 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 ਹੂੰ
ਤੇ ਅੱਜ ਸਵੇਰ ਅਚਾਨਕ ਹੀ ਜਿਹੜੇ ਆ ਉਹ ਜਦੋਂ ਸੁੱਤੇ ਪਏ ਸੀਗੇ ਤੇ ਸਵੇਰੇ ਉੱਠੇ ਨਹੀਂ ਗਏ, ਤੇ ਜਦੋਂ ਉਹਨਾਂ ਨੂੰ ਮ- ਅ, ਹਿਲਾਇਆ ਜਾਂ ਉਹਨਾਂ ਨੂੰ ਅ, ਆਵਾਜ਼ ਦਿੱਤੀ, ਪਰ ਉਦੋਂ ਉਹਨਾਂ ਦੇ ਵਿੱਚ ਜਿਹੜੇ ਆ ਮਤਲਬ ਕੋਈ ਉਹਨਾਂ ਦੇ ਹਰਕ ਸਰੀਰ ਦੇ ਵਿੱਚ ਹਰਕਤ ਨਹੀਂ ਸੀ, ਉਦੋਂ ਖਤਮ ਹੋ ਗਏ ਸੀ।
ਹੂੰ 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 ਸਾਹ ਹੈ ਨਹੀਂ। ਸੋ ਇਕੱਲੇ ਸੀਗੇ ਜਾਂ ਹੋਰ ਵੀ ਪਰਿਵਾਰਕ ਮੈਂਬਰ ਉਹਨਾਂ ਦੇ ਨਾਲ ਇੱਥੇ ਮੋਰਚੇ 'ਚ ਸੀਗੇ?
ਆ ਨਹੀਂ, ਉਹ ਇਕੱਲੇ ਸੀਗੇ, ਪਰਿਵਾਰਕ ਮੈਂਬਰ ਉਹਨਾਂ ਦੇ ਪਿੱਛੇ ਸੀਗੇ।
ਹੂੰ ਸੋ ਕਿਹੜੀ ਜਥੇਬੰਦੀ ਨਾਲ ਉਹ ਇੱਥੇ ਮੋਰਚੇ ਦੇ ਵਿੱਚ ਸ਼ਾਮਲ ਹੋਏ ਸੀ?
ਹਾਂ, ਉਹ ਆਪ ਇੱਥੇ। ਹਾਂ, ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਉਹਨਾਂ ਦੇ ਮੈਂਬਰ ਸੀਗੇ।
ਹੂੰ ਸੋ ਜਿਸ ਪਰਿਵਾਰ ਦੇ ਨਾਲ ਉਹ ਤਾਲੁਕਾਤ ਰੱਖਦੇ ਸਨ, ਜਥੇਬੰਦੀ ਨੇ ਉਹਨਾਂ ਦਾ ਪਤਾ ਲਗਾਇਆ ਕਿ ਕਿਸ ਤਰ੍ਹਾਂ ਦਾ ਪਰਿਵਾਰ ਹੈ ਤੇ ਕਿਵੇਂ ਉਹਨਾਂ ਦਾ ਗੁਜ਼ਾਰਾ ਚੱਲਦਾ ਸੀ?
ਆ ਮਿਡਲ ਕਲਾਸ ਦੇ ਮਤਲਬ ਕਿਸਾਨ ਆ, ਆਮ ਜਿਹੇ ਦਰਮਿਆਨੇ ਕਿਸਾਨ ਆ।
ਹੂੰ
ਅ, ਗੁਜ਼ਾਰਾ ਤਾਂ ਅ, ਤਕਰੀਬਨ ਜਿਹੜਾ ਕਿਸਾਨ ਸਾਰੇ ਉਹਨਾਂ ਦਾ ਇਸ ਟਾਈਮ ਬਹੁਤ ਔਖਾ ਹੋ ਰਿਹਾ।
ਹੂੰ ਹੂੰ
ਉਸੇ ਤਰੀਕੇ ਨਾਲ ਹੀ ਉਹਨਾਂ ਦਾ ਸੀਗਾ ਜਿਹੜਾ ਮ, ਘਰ ਦਾ ਮਤਲਬ ਰੋਜੀ ਰੋਟੀ ਮਸਾਂ ਹੀ ਚੱਲ ਰਹੀ ਸੀਗੀ।
ਹੂੰ ਹੂੰ
ਸਿੰਪਲ ਪਰਿਵਾਰ ਸੀਗਾ ਹੇਠਲੇ ਵਰਗ ਦਾ।
ਹੂੰ ਸੋ ਹੁਣ ਤੱਕ ਇਸ ਸੰਘਰਸ਼ ਨੂੰ ਢਾਈ ਮਹੀਨੇ ਦੇ ਕਰੀਬ ਦਾ ਸਮਾਂ ਹੋਣ ਲੱਗਾ, ਦੂਸਰਾ ਜਿਹੜਾ ਅੰਦੋਲਨ ਚੱਲ ਰਿਹਾ ਹੈਗਾ, ਤੇ ਹੁਣ ਤੱਕ ਦਰਜਨ ਦੇ ਕਰੀਬ ਕਿਸਾਨ ਜਿਹੜੇ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ। ਜਦੋਂ ਇਸ ਤਰ੍ਹਾਂ ਦੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਆਪਾਂ ਸਰਕਾਰਾਂ ਦੇ ਮੂੰਹ ਵੱਲ ਦੇਖਦੇ ਹਾਂ ਕਿ ਇਹਨਾਂ ਪਰਿਵਾਰਾਂ ਦਾ ਸਾਥ ਦਿੱਤਾ ਜਾਵੇ, ਮਦਦ ਕੀਤੀ ਜਾਵੇ। ਕਿ ਜਥੇਬੰਦੀ ਪੱਧਰ ਤੇ ਵੀ ਉਹਨਾਂ ਦੀ ਕੋਈ ਮਦਦ ਕੀਤੀ ਜਾਂਦੀ ਪਰਿਵਾਰਾਂ ਦੀ?
ਆ ਨਹੀਂ, ਦੇਖੋ, ਜਥੇਬੰਦੀ ਕੋਲੇ ਕੋਈ ਇੰਨਾ ਨਾ ਤਾਂ ਫੰਡ ਹੁੰਦਾ ਵੀ ਇਸ ਤਰ੍ਹਾਂ ਦੀ ਮਦਦ ਕੀਤੀ ਜਾਵੇ। ਦੂਜੀ ਗੱਲ ਇਹ ਆ ਵੀ ਇਹ ਸਰਕਾਰ ਨਾਲ ਲੜਾਈ ਲੜਦਿਆਂ ਜਿਹੜੇ ਆ ਸ਼ਹੀਦੀਆਂ ਹੁੰਦੀਆਂ, ਜਦੋਂ ਬੰਦੇ ਉਹ ਆਪਦੀਆਂ ਮੰਗਾਂ ਦੀ ਖਾਤਰ, ਆਪਦੇ ਹੱਕਾਂ ਦੀ ਖਾਤਰ ਲੜਦੇ ਆ, ਤੇ ਫਿਰ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ ਵੀ ਉਹਨਾਂ ਨੂੰ ਜੇ ਅਜੇ ਮੰਗਾਂ ਨਹੀਂ ਪੂਰੀਆਂ ਕਰ ਸਕਦੇ ਤੇ ਫਿਰ ਉਹਨਾਂ ਦਾ ਜਿਹੜਾ ਮਗਰ ਜਿਹੜਾ ਪਰਿਵਾਰ ਆ, ਫਿਰ ਉਹਨਾਂ ਦੀ ਉਹਨਾਂ ਨੂੰ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਚਲਾਉਣੀ ਆ, ਉਹਦੇ ਵਾਸਤੇ ਫਿਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹਨਾਂ ਨੂੰ ਜਿਹੜੇ ਆ ਮੁਆਵਜ਼ਾ ਦੇਵੇ ਤੇ ਸਹੂਲਤ ਦੇਵੇ।
ਹੂੰ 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 ਪਰ ਜਿਹੜੇ ਵਿਰੋਧੀ ਨੇ ਉਹ ਤਾਂ ਕਹਿ ਰਹੇ ਨੇ ਕਿ ਇਹ ਜਿਹੜਾ ਧਰਨਾ ਲੱਗਿਆ ਇਹ ਨਜਾਇਜ਼ ਆ, ਕਿਸਾਨ ਬੇਵਜ੍ਹਾ ਬੈਠੇ ਹੋਏ ਨੇ, ਇਹਨਾਂ ਨੂੰ ਫੰਡਿੰਗ ਹੋ ਰਹੀ ਹੈ, ਇਸ ਕਰਕੇ ਇਹਨਾਂ ਦਾ ਗੁਜ਼ਾਰਾ ਚੱਲੀ ਜਾਂਦਾ ਤਾਂ ਤਾਂ ਹੀ ਮੋਰਚਾ ਲਈ ਬੈਠੇ ਨੇ।
ਦੇਖੋ, ਵਿਰੋਧੀਆਂ ਨੂੰ ਤਾਂ ਅਸੀਂ ਕਿਹਾ ਸਾਡੇ ਨਾਲ ਡਿਬੇਟ ਕਰ ਲਓ।
ਹੂੰ
ਅਸੀਂ ਚੰਡੀਗੜ੍ਹ ਵੀ ਤੇਈ ਤਰੀਕ ਨੂੰ ਉੱਥੇ ਰੱਖੀ ਸੀ, ਪਰ ਉੱਥੇ ਆਇਆ ਕੋਈ ਨਹੀਂ।
ਹੂੰ
ਅਸੀਂ ਤਾਂ ਕਹਿੰਦੇ ਡਿਬੇਟ ਕਰ ਲਓ ਵੀ ਜੇ ਸਾਡੀਆਂ ਮੰਗਾਂ ਨਹੀਂ ਜਾਇਜ਼ ਤੇ ਤੁਸੀਂ ਜਨਤਾ ਦੇ ਸਾਹਮਣੇ ਆਣ ਕੇ, ਚੈਨਲਾਂ ਦੇ ਸਾਹਮਣੇ ਆਣ ਕੇ, ਜਨਤਾ ਦੇ ਸਾਹਮਣੇ ਆਣ ਕੇ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ ਵੀ ਜੇ ਅਸੀਂ ਸਾਡੀਆਂ ਮੰਗਾਂ ਨਜਾਇਜ਼ ਆ।
ਹੂੰ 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 ਹੂੰ
ਤੇ ਨਹੀਂ, ਫੰਡਿੰਗ ਦੇਖੋ, ਫੰਡਿੰਗ ਅਸੀਂ ਰੁਪਈਆ ਰੁਪਈਆ ਜਿਹੜਾ ਪਿੰਡਾਂ ਦੇ ਵਿੱਚੋਂ ਜਿਹੜੇ ਸਾਡੇ ਕਿਸਾਨ ਆ ਉਹੀ ਆਪਦਾ ਇਕੱਠਾ ਕਰਕੇ ਇੱਥੇ ਲਾ ਰਹੇ ਆ।
ਕੀ ਵਾਕਈ ਫੰਡਿੰਗ ਹੁੰਦੀ ਹੈ? ਹੂੰ
ਜੇ ਇੰਨੀ ਫੰਡਿੰਗ ਹੁੰਦੀ ਹੋਵੇ ਤੇ ਫਿਰ ਜਿਹੜੇ ਕਹਿ ਰਹੇ ਆ ਘੱਟੋ ਘੱਟ ਉਹ ਹੀ ਦੱਸ ਦੇਣ ਵੀ ਉਹ ਕਿੰਨੀ ਕੁ ਫੰਡਿੰਗ ਕਰਦੇ ਆ ਜਥੇਬੰਦੀਆਂ ਨੂੰ। ਜੇ ਉਹ ਜੇ ਉਹ ਕਰਦੇ ਆ ਤੇ ਫਿਰ ਹੋ ਸਕਦਾ ਹੁੰਦੀ ਹੋਵੇ, ਤੇ ਜੇ ਉਹ ਉਹਨਾਂ ਨੂੰ ਆਪ ਆਪਣੇ ਆਪ ਆਪਣੇ ਅੰਦਰ ਝਾਤੀ ਮਾਰ ਕੇ ਵੇਖ ਲੈਣੀ ਚਾਹੀਦੀ ਵੀ ਅਸੀਂ ਕਿੰਨਾ ਕੁ ਫੰਡਿੰਗ ਕਰਦੇ ਆ।
ਹੂੰ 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 ਜਿਵੇਂ ਹੁਣ ਤੁਸੀਂ ਇਹ ਕਹਿ ਰਹੇ ਕਿ ਘਰ ਪਿੰਡਾਂ ਪਿੰਡਾਂ ਦੇ ਵਿੱਚ ਆ ਕੇ ਤੁਸੀਂ ਜਿਹੜਾ ਕਿ ਰੁਪਈਏ ਰੁਪਈਏ ਇਕੱਠੇ ਕਰੋ, ਫਿਰ ਇੰਨੇ ਇੰਨੇ ਲੰਬੇ ਸੰਘਰਸ਼ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਦਾ ਬੈਠਣਾ, ਫਿਰ ਉਹਨਾਂ ਲਈ ਲੰਗਰ ਪਾਣੀ ਦਾ ਇੰਤਜ਼ਾਮ ਕਰਨਾ, ਇਹ ਕਿਵੇਂ ਸੰਭਵ ਹੈ?
ਹਾਂ, ਇਹ ਮੈਂ ਦੱਸਦਾ ਤੁਹਾਨੂੰ। ਇਸ ਤੇ ਦੇਖੋ, ਆ ਜਿੰਨੇ ਵੀ ਇੱਥੇ ਲੰਗਰ ਲਾਏ ਤਕਰੀਬਨ ਸਾਰੇ ਇੱਥੋਂ ਦੇ ਲਾਗੇ ਬੰਨੇ ਪਿੰਡ ਆ, ਪੰਚਾਇਤਾਂ, ਉਹਨਾਂ ਨੇ ਲਾਏ ਵੇ ਆ। ਔਰ ਹੁਣ ਜਿਹੜਾ ਅਗਲਾ ਸਿਸਟਮ ਅਸੀਂ ਕਰ ਲਾਂਗੇ, ਕਿਉਂਕਿ ਸਾਨੂੰ ਪਤਾ ਵੀ ਸੰਘਰਸ਼ ਲੰਮਾ ਚੱਲਣਾ, ਕੋਈ ਚਾਰ ਸਾਲ ਵੀ ਚੱਲ ਸਕਦਾ, ਪੰਜ ਵੀ ਚੱਲ ਸਕਦਾ।
ਹੂੰ
ਉਹਦੇ ਵਾਸਤੇ ਹੁਣ ਲੰਗਰਾਂ ਦੇ ਪ੍ਰਬੰਧ ਵਾਸਤੇ ਅਸੀਂ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਕਿਹਾ ਵੀ ਭਾਈ ਆਪਦਾ ਰਾਸ਼ਨ ਪਾਣੀ ਇਕੱਠਾ ਕਰੋ, ਕਣਕ ਇਕੱਠੀ ਕਰੋ।
ਹੂੰ
ਹੁਣ ਹਰੇਕ ਪਿੰਡ ਦੇ ਵਿੱਚੋਂ ਇੱਕ ਇੱਕ ਗੱਟੂ ਇੱਕ ਇੱਕ ਘਰ ਨੇ ਇਕੱਠਾ ਕਰਕੇ ਰੱਖ ਲਿਆ। ਉਹ ਜਿਹੜੇ ਲੰਗਰ ਚੱਲਦੇ ਉਹਨਾਂ ਦੇ ਵਿੱਚ ਹੁਣ ਉਹ ਪਹੁੰਚਾਈ ਜਾਣਗੇ ਤੇ ਲੰਗਰ ਚੱਲੀ ਜਾਣਗੇ।
ਹੂੰ
ਲੋਕਾਂ ਦੇ ਸਹਿਯੋਗ ਨਾਲ ਲੰਗਰ ਚੱਲ ਰਿਹਾ, ਨਾ ਕਿ ਸਾਡਾ ਕੋਈ ਇਹਦੇ ਵਿੱਚ ਦੇਣ ਆ ਇਸ ਲੰਗਰਾਂ ਨੂੰ ਤੇ ਨਾ ਕੋਈ ਸਰਕਾਰਾਂ ਦੀ ਦੇਣ ਆ, ਇਹ ਲੋਕਾਂ ਦੀ ਦੇਣ ਆ।
ਹੂੰ ਹੂੰ ਹੂੰ
ਲੋਕ ਹੀ ਕੰਮ ਕਰ ਰਹੇ ਆ, ਲੋਕ ਹੀ ਰਾਸ਼ਨ ਲੈ ਕੇ ਆ ਰਹੇ ਤੇ ਲੋਕ ਹੀ ਪਕਾ ਰਹੇ ਆ ਤੇ ਲੋਕ ਹੀ ਖਵਾ ਰਹੇ ਆ ਲੋਕਾਂ ਨੂੰ।
ਹੂੰ ਸੋ ਪਹਿਲੇ ਸੰਘਰਸ਼ ਦੀ ਗੱਲ ਕਰੀਏ ਤਾਂ ਸੱਤ ਸੌ ਤੋਂ ਜ਼ਿਆਦਾ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ, ਹਲੇ ਉਹਨਾਂ ਦੇ ਪਰਿਵਾਰਾਂ ਦੀ ਵੀ ਕੋਈ ਸਾਰ ਨਹੀਂ ਲਈ ਗਈ। ਹੁਣ ਦੁਬਾਰਾ ਸੰਘਰਸ਼ ਸ਼ੁਰੂ ਹੋਇਆ ਤੇ ਇਸ ਸੰਬੰਧੀ ਜਿਹੜੀ ਅੱਗੇ ਦੀ ਰਣਨੀਤੀ ਕੀ ਰਹਿਣ ਵਾਲੀ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਕੜਾਕੇ ਦੀ ਧੁੱਪ ਪੈ ਰਹੀ ਹੈ, ਇੱਥੇ ਖਾਸ ਤਰ੍ਹਾਂ ਦੇ ਇੰਤਜ਼ਾਮ ਹੋਣੇ ਬਹੁਤ ਜ਼ਰੂਰੀ ਨੇ, ਕਿਉਂਕਿ ਬਜ਼ੁਰਗ ਸਭ ਤੋਂ ਜ਼ਿਆਦਾ ਇਸ ਸੰਘਰਸ਼ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਲੈ ਕੇ ਜਿਹੜਾ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਨੇ?
ਹਾਂ, ਦੇਖੋ, ਪ੍ਰਬੰਧ ਅਜੇ ਤਾਂ ਸਾਡੇ ਕੋਲੇ ਉਹੀ ਹੈ ਨਾ ਜਿਹੜੀ ਗੱਲ ਤੁਸੀਂ ਪਹਿਲਾਂ ਕਰਦੇ ਆ ਵੀ ਫੰਡ, ਜੇ ਫੰਡਾਂ ਦੀ ਇੰਨੀ ਸਾਡੇ ਕੋਲੇ ਹੁੰਦੀ ਤੇ ਫਿਰ ਅਸੀਂ ਪ੍ਰਬੰਧ ਬਹੁਤ ਵਧੀਆ ਕਰ ਲੈਂਦੇ। ਹੁਣ ਧੁੱਪ ਦੇ ਵਿੱਚ ਨਾ ਬੈਠਦੇ ਆ, ਨਾਰਮਲ ਜੀ ਜਾਲੀ ਲਾ ਕੇ ਤੇ ਸਾਰਾ ਦਿਨ ਇਹੋ ਜਿਹੇ ਥਾਵਾਂ ਤੇ ਬੈਠਦੇ ਆ, ਪਰ ਫਿਰ ਵੀ ਲੋਕਾਂ ਦੇ ਸਹਿਯੋਗ ਦੇ ਨਾਲ ਜਿੰਨਾ ਕੁ ਪ੍ਰਬੰਧ ਅਸੀਂ ਕਰ ਸਕਦੇ ਆ ਕਰੀ ਜਾ ਰਹੇ ਹਾਂ।
ਹੂੰ ਹੂੰ ਹੂੰ
ਹਾਂ, ਠੀਕ ਆ, ਉਦੋਂ ਵੀ ਸਾਢੇ ਸੱਤ ਸੌ ਦੇ ਕਰੀਬ ਵਿੱਚ ਕਿਸਾਨ ਜਿਹੜੇ ਆ ਤੇਰਾਂ ਮਹੀਨਿਆਂ ਦੇ ਵਿੱਚ ਸ਼ਹੀਦ ਹੋਏ ਸੀਗੇ, ਤੇ ਹੁਣ ਵੀ ਅੱਜ ਜਿਹੜਾ ਵੀਹਵਾਂ ਕਿਸਾਨ ਆ ਉਹ ਇਸ ਮੋਰਚੇ ਦੇ ਵਿੱਚ ਤੇਰਾਂ ਫਰਵਰੀ ਤੋਂ ਲੈ ਕੇ ਵੀਹਵਾਂ ਕਿਸਾਨ ਸ਼ਹੀਦ ਹੋ ਗਿਆ ਅੱਜ, ਤੇ ਇੱਕ ਬੀਬੀ, ਇੱਕੀ ਜਿਹੜੇ ਆਏ ਬੀਬੀ ਸਮੇਤ ਸ਼ਹੀਦ ਹੋ ਗਏ ਆ।
ਹੂੰ ਹੂੰ ਹੂੰ
ਔਰ ਇਹਦਾ ਵੀ ਅਸੀਂ ਇਹਨਾਂ ਦੀ ਵੀ ਲੜਾਈ ਲੜਾਂਗੇ, ਇਹਨਾਂ ਦੇ ਪਰਿਵਾਰਾਂ ਦੀ ਲੜਾਈ ਲੜਾਂਗੇ ਤੇ ਇਹਨਾਂ ਨੂੰ ਵੀ ਮੁਆਵਜ਼ਾ ਦਿਵਾਵਾਂਗੇ।
ਹੂੰ ਹੂੰ ਸੋ ਕਿੰਨੀਆਂ ਕੁ ਲੜਾਈਆਂ ਲੜਾਂਗੇ? ਇੱਕ ਤਾਂ ਕਿਸਾਨ ਆਪਣੇ ਹੱਕਾਂ ਨੂੰ ਲੈ ਕੇ ਲੜ ਰਿਹਾ, ਦੂਜੇ ਜਿਹੜੇ ਸੀ ਕਿ ਇਸ ਸੰਘਰਸ਼ ਦੇ ਵਿੱਚ ਜਾਨ ਗਵਾਈ ਬੈਠੇ ਨੇ ਉਹਨਾਂ ਦੀ ਲੜਾਈ ਲੜ ਰਹੇ ਹੋ।
ਹਾਂ ਦੇਖੋ, ਇਹ ਤਾਂ ਫਿਰ ਸਰਕਾਰਾਂ ਨੂੰ ਚਾਹੀਦਾ ਨਾ, ਜੇ ਉਹ ਪਹਿਲਾਂ ਹੀ ਮਸਲੇ ਹੱਲ ਕਰਦੇ ਨੇ ਤਾਂ ਸਾਨੂੰ ਲੜਾਈਆਂ ਨਾ ਲੜਨੀਆਂ ਪੈਣ। ਹੁਣ ਲੜਾਈ ਲੜੇ ਤੋਂ ਬਿਨਾਂ ਸਰਕਾਰਾਂ ਦਾ ਸਿਸਟਮ ਹੀ ਇਹੋ ਜਿਹਾ ਕਾਰਪੋਰੇਟ ਦਾ ਬਣ ਗਿਆ ਵੀ ਉਹ ਉਹਨਾਂ ਨੂੰ ਆ ਵੀ ਇਹਨਾਂ ਨੂੰ ਦਿਓ ਹੀ ਕੁਛ ਨਾ, ਤੇ ਹਰ ਪਾਸਿਓਂ ਲੜਾਈ ਲੜਨੀ ਪੈਂਦੀ ਹੈ।
ਹੂੰ
ਵੀ ਲੜਾਈ ਕੱਲ੍ਹ ਨੂੰ ਹੋਰ ਲੜਾਈ ਬਣ ਜੂਗੀ, ਲੜਾਈਆਂ ਤਾਂ ਲੜਨੀਆਂ ਪੈਣੀਆਂ ਸੰਘਰਸ਼ ਤੋਂ ਬਿਨਾਂ।
ਹੂੰ
ਤਾਂ ਹੁਣ ਜਿਹੋ ਜਿਹਾ ਸਿਸਟਮ ਆ ਦੇਸ਼ ਦਾ ਬਣ ਗਿਆ, ਜਿਹੋ ਜਿਹਾ ਪਾਲਿਸੀਆਂ ਲੈ ਕੇ ਆ ਰਹੇ, ਜਿਹੋ ਜਿਹੀਆਂ ਨੀਤੀਆਂ ਲੈ ਕੇ ਆ ਰਹੇ ਆ, ਉਹਦੇ ਮੁਤਾਬਕ ਤਾਂ ਸਾਡੇ ਕੋਲ ਸੰਘਰਸ਼ ਤੋਂ ਬਿਨਾਂ ਹੋਰ ਕੋਈ ਰਾਹ ਹੈ ਨਹੀਂ ਗਾ।
ਹੂੰ ਸੋ ਤੁਹਾਨੂੰ ਕੀ ਲੱਗਦਾ ਜੀ ਪੇਚ ਕਿੱਥੇ ਫਸਿਆ ਹੋਇਆ? ਪਹਿਲਾਂ ਵੀ ਮੀਟਿੰਗਾਂ ਹੋਈਆਂ ਸੀ ਜਦੋਂ ਇਸ ਮੋਰਚੇ ਦੀ ਸ਼ੁਰੂਆਤ ਕੀਤੀ ਹੈ, ਉਸ ਤੋਂ ਬਾਅਦ ਕੋਈ ਗੱਲਬਾਤ ਅੱਗੇ ਵਧੀ ਹੈ?
ਨਹੀਂ, ਦੇਖੋ, ਜਿਹੜੀਆਂ ਲਾਸਟ ਮੀਟਿੰਗਾਂ ਹੋਈਆਂ ਨੇ ਉਸ ਤੋਂ ਬਾਅਦ ਜਿਹੜੀ ਇਹ ਦੁਬਾਰਾ ਕੋਈ ਵੀ ਜਿਹੜਾ ਮੀਟਿੰਗ ਦਾ ਸੱਦਾ ਨਹੀਂ ਦਿੱਤਾ ਗਿਆ, ਕਿਉਂਕਿ ਚੋਣ ਜਾਬਤਾ ਬਾਅਦ ਚ ਲੱਗ ਗਿਆ। ਅਸਲ ਦੇ ਵਿੱਚ ਮੋਦੀ ਸਰਕਾਰ ਜਿਹੜੀ ਉਹ ਕੋਆਪਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਚੜ੍ਹੀ ਹੋਈ ਆ ਔਰ ਉਹ ਇਹਨਾਂ ਮੰਗਾਂ ਦੇ ਉੱਤੇ ਕੁਝ ਕਰਨਾ ਹੀ ਨਹੀਂ ਚਾਹੁੰਦੀ, ਕਿਉਂਕਿ ਅਗਰ ਜੇ ਉਹਨਾਂ ਨੇ ਕਰਨਾ ਹੁੰਦਾ ਦੋ ਹਜ਼ਾਰ ਵੀਹ ਦੇ ਵਿੱਚ ਤੇਰਾਂ ਮਹੀਨੇ ਦਾ ਮੋਰਚਾ ਜਿਹੜਾ ਉਹ ਦਿੱਲੀ ਦੀ ਧਰਤੀ ਦੇ ਉੱਤੇ ਲੜ ਕੇ ਆਏ ਆ, ਤਾਂ ਵਾਅਦਾ ਕਰਨ ਤੋਂ ਬਾਅਦ ਚ ਸਮਾਂ ਸੀਗਾ ਸਾਲ ਡੇਢ ਸਾਲ ਦੋ ਸਾਲ ਤਕਰੀਬਨ ਵਿੱਚ ਸੀਗੇ, ਤਾਂ ਉਹ ਮਸਲਾ ਹੱਲ ਕਰ ਸਕਦੇ ਸੀ।
ਹੂੰ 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 ਹੂੰ
ਪਰ ਉਹ ਮਸਲੇ ਹੱਲ ਕਰਨ ਦੀ ਬਜਾਏ ਦੁਬਾਰਾ ਫਿਰ ਜਿਹੜਾ ਉਹ ਸੰਘਰਸ਼ਾਂ ਦੇ ਵੱਲ ਨੂੰ ਸਾਨੂੰ ਤੁਰਨਾ ਪੈ ਰਿਹਾ ਹੈ ਔਰ ਉਹ ਸਰਕਾਰ ਜਿਹੜੀ ਉਹਨਾਂ ਮੰਗਾਂ ਨੂੰ ਨਹੀਂ ਮੰਨ ਰਹੀ, ਤਾਂ ਜਿਹੜਾ ਉਹ ਮੋਰਚਾ ਉਹਦੇ ਤੇ ਦੁਬਾਰਾ ਜਿਹੜਾ ਸਾਨੂੰ ਲਾਉਣਾ ਪਿਆ, ਕਿਉਂਕਿ ਆਪਾਂ ਨੂੰ ਪਤਾ ਸੀਗਾ ਵੀ ਸਰਕਾਰ ਜਿਹੜੀ ਉਹ ਜਾ ਰਹੀ ਆ ਤੇ ਨਵਾਂ ਜਿਹੜੀ ਅੱਗੇ ਇਲੈਕਸ਼ਨ ਆ ਰਹੇ ਨੇ ਦੋ ਹਜ਼ਾਰ ਚੌਵੀ ਵਾਲੇ ਜਿਹੜੇ ਹੁਣ ਸਟਾਰਟ ਹੋਏ ਨੇ ਆਪਾਂ ਨੂੰ ਪਤਾ, ਤਾਂ ਜੇ ਨਹੀਂ ਸਾ ਲਾਉਂਦੇ ਤਾਂ ਸਾਨੂੰ ਪਤਾ ਸੀਗਾ ਵੀ ਇਹਨਾਂ ਤੇ ਦਬਾਅ ਜਿਹੜਾ ਨਹੀਂ ਬਣਨਾ, ਤਾਂ ਦਬਾਅ ਬਣਾਉਣ ਵਾਸਤੇ ਔਰ ਮੰਗਾਂ ਨੂੰ ਮਨਾਉਣ ਵਾਸਤੇ, ਉਹਨਾਂ ਨੂੰ ਯਾਦ ਕਰਾਉਣ ਵਾਸਤੇ ਕਿ ਤੁਸੀਂ ਜਿਹੜਾ ਉਹ ਵਾਅਦਾ ਕੀਤਾ ਸੀਗਾ, ਤਾਂ ਉਹ ਲੈਣ ਵਾਸਤੇ ਜਿਹੜਾ ਆਪਾਂ ਇੱਥੇ ਹੁਣ ਦੁਬਾਰਾ ਫਿਰ ਬੈਠੇ ਹੋਏ
ਹੂੰ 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 ਸੋ ਇਲੈਕਸ਼ਨ ਵੀ ਬਿਲਕੁਲ ਬਰੂਹੇ ਖੜੇ ਹੈਗੇ ਨੇ, ਇਧਰੋਂ ਧਰਨਾ ਵੀ ਪੂਰੇ ਚੜ੍ਹਦੀ ਕਲਾ ਦੇ ਵਿੱਚ ਹੈ, ਕੀ ਲੱਗਦਾ ਕਿ ਦਬਾਅ ਪਾ ਪਾਉਣ 'ਚ ਕਾਮਯਾਬ ਹੋਊਗਾ?
ਹਾਂ। ਦੇਖੋ, ਸਾਡਾ ਜਿਹੜਾ ਜਮਹੂਰੀ ਹੱਕ ਹੈ ਕਿ ਸਾਡਾ ਫਰਜ਼ ਹੈ ਲੜਨਾ।
ਹੂੰ
ਦਬਾਅ ਸਰਕਾਰ ਤੇ ਕਿੰਨਾ ਪੈ ਰਿਹਾ ਹੈ ਜਾਂ ਵੀਹ ਦੇ ਵਿੱਚ ਕਿੰਨਾ ਪਿਆ ਹੈ ਉਹ ਸਾਰੀ ਦੁਨੀਆ ਨੂੰ ਪਤਾ ਹੈ।
ਹੂੰ
ਜੇ ਅੱਜ ਬਾਹਰ ਦੀ ਗੱਲ ਕਰੀਏ ਤਾਂ ਬਾਹਰ ਦੇ ਜਿਹੜੀਆਂ ਦੇਸ਼ ਨੇ ਉਹਨਾਂ ਨੇ ਵੀ ਪ੍ਰੋਟੈਸਟ ਕੀਤਾ, ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕੀਤਾ ਔਰ ਉਹਨਾਂ ਦਾ ਜਿਹੜਾ ਮਸਲਾ ਹੱਲ ਵੀ ਹੋਇਆ।
ਹੂੰ
ਪਰੰਤੂ ਜਿਹੜਾ ਭਾਰਤ ਦੇ ਵਿੱਚ ਇੱਕ ਲੋਕਤੰਤਰ ਦੀ ਹੱਤਿਆ ਕੀਤੀ ਜਾਂਦੀ ਆ, ਤੁਸੀਂ ਦੇਖਿਆ ਹੀ ਹੈ ਸ਼ੰਭੂ ਦੇ ਉੱਤੇ ਗੋਲੀਆਂ ਮਾਰੀਆਂ ਗਈਆਂ, ਸ਼ੁਭਕਰਨ ਸਿੰਘ ਨੂੰ ਜਿਹੜਾ ਇੱਕ ਸ਼ਹੀਦ ਕੀਤਾ ਗਿਆ ਨੌਜਵਾਨ ਨੂੰ, ਹੋਰ ਜਿਹੜੇ ਕਿਸਾਨਾਂ ਮਜ਼ਦੂਰਾਂ ਦੀਆਂ ਅੱਖਾਂ ਦੇ ਵਿੱਚ ਜਿਹੜੇ ਨੇ ਉਹ ਗੋਲੀਆਂ ਮਾਰੀਆਂ ਗਈਆਂ, ਅੱਖਾਂ ਕੱਢੀਆਂ ਗਈਆਂ, ਬਹੁਤ ਜ਼ਿਆਦਾ ਅੱਤਿਆਚਾਰ ਹੋਇਆ।
ਹੂੰ ਹੂੰ
ਜਿਹੜੀ ਲੋਕਤੰਤਰ ਦੀ ਹੱਤਿਆ ਹੋਈ ਉਹ ਸਾਰੀ ਦੁਨੀਆ ਨੂੰ ਪਤਾ ਚੱਲ ਚੁੱਕਿਆ ਹੈ।
ਲੱਗਦਾ ਹੈ ਕਿ ਉਹਦਾ ਜਿਹੜਾ ਜਵਾਬ ਹੈ ਉਹ ਇਸ ਵਾਰ ਮੋਦੀ ਸਰਕਾਰ ਨੂੰ ਜ਼ਰੂਰ ਮਿਲੇਗਾ।
ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ ਤੱਕ ਇੱਕੀ ਦੇ ਕਰੀਬ ਜਿਹੜੇ ਕਿ ਕਿਸਾਨ ਨੇ ਸੰਘਰਸ਼ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ। ਅੱਜ ਵੀ ਜਿਹੜਾ ਕਿ ਸ਼ੰਭੂ ਮੋਰਚੇ ਦੇ ਉੱਪਰ ਇੱਕ ਕਿਸਾਨ ਨੇ ਆਪਣੇ ਜਿਹੜੇ ਕਿ ਜਾਨ ਗਵਾਈ ਹੈਗੀ ਹੈ। ਸੋ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਕੀ ਰੁਖ ਇਖਤਿਆਰ ਕਰਦਾ ਹੈ, ਕਿ ਸਰਕਾਰ ਇਸ ਸੰਘਰਸ਼ ਦੇ ਅੱਗੇ ਝੁਕ ਸਕੇਗੀ, ਕਿ ਕਿਸਾਨਾਂ ਦੇ ਮਸਲੇ ਹੱਲ ਹੋਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ ਕੁਮਾਰ, ਸ਼ੰਭੂ ਮੋਰਚਾ।